ਭਗਤ ਰਵੀਦਾਸ ਜੀ ਜੁੱਤੀਆਂ ਗਣਦੇ ਪਏ ਨੇ ਕਿਰਤ ਸੀਗਰ ਮੁਖ ਕੋਈ ਸਾਧੂ ਕਹਿ ਲੋ ਕੋਈ ਮਹਾਤਮਾ ਆਇਆ ਵੇਖਿਆ ਭਗਤ ਜੀ ਸੇਵਾ ਬੜੀ ਕਰਦੇ ਨੇ ਆਉਂਦੇ ਜਾਂਦੇ ਆਂਦੇ ਪਰ ਮਾਇਆ ਦਾ ਬਹੁਤਾ ਇੱਥੇ ਪ੍ਰਬੰਧ ਨਹੀਂ ਬਾਹ ਬਹੁਤੀ ਮਾਇਆ ਨਹੀਂ ਇਹਨਾਂ ਦੇ ਕੋਲ ਇੱਕ ਕੱਪੜੇ ਦੇ ਵਿੱਚੋਂ ਇੱਕ ਪਾੜਸ ਦਾ ਟੁਕੜਾ ਕੱਢਿਆ ਆਖਣ ਲਿਖ ਭਗਤ ਜੀ ਤੁਸੀਂ ਵੀ ਕੀ ਯਾਦ ਕਰੋਗੇ ਤੁਹਾਨੂੰ ਅੱਜ ਮੈਂ ਉਹ ਚੀਜ਼ ਦੇ ਕੇ ਚੱਲਿਆ ਜਿਹਦੇ ਨਾਲ ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਇਹ ਪਾਰਸ ਹੈ ਪਾਰਸ ਕਿਸੇ ਲੋਹੇ ਨੂੰ ਵਿਲਾਦੋਗੇ ਨਾ ਉਹ ਵੀ ਸੋਨਾ ਬਣ ਜਾਵੇਗੀ ਇਹ ਲੈ ਲਓ ਤੁਸੀਂ ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਭਗਤ ਜੀ ਕਹਿੰਦੇ ਇਹ ਮੇਰੇ ਕਿਸ ਕੰਮ ਦੀ ਜੋ ਮੈਨੂੰ ਪਰਮੇਸ਼ਰ ਦਿੱਤਾ ਹੈ ਨਾ ਮੈਂ ਉਹਦੇ ਵਿੱਚ ਖੁਸ਼ ਹਾਂ ਹਰ ਵੇਲੇ ਮੈਂ ਉਹਦਾ ਸ਼ੁਕਰਾਨਾ ਕਰਦਾ ਹਾਂ ਮੈਂ ਦੱਸਾਂ ਨਾ ਉਹਦੀ ਕਿਰਤ ਕਰਕੇ ਆਪ ਵੀ ਸ਼ਕਤਾਂ ਹ ਆਪਣੇ ਪਰਿਵਾਰ ਨੂੰ ਵੀ ਸ਼ਿਕਾਉਂਦਾ ਹਾਂ ਤੇ ਆਉਂਦੇ ਜਾਂਦੇ ਦੀ ਪਰਮੇਸ਼ਰ ਵਿੱਚ ਕੋਈ ਸੇਵਾ ਵੀ ਲੈਂਦੇ ਨੇ ਨਹੀਂ ਭਗਤ ਜੀ ਲੈ ਲਓ ਤੁਹਾਡੇ ਕੰਮ ਆਏਗੀ ਇਹ ਪਾਰਸ ਤੁਹਾਡੇ ਕੰਮ ਆਏਗੀ ਜਦੋਂ ਖੇਰੇ ਪੈ ਗਿਆ ਉਹ ਮਹਾਤਮਾ ਉਹ ਸਾਧੂ ਭਗਤ ਜੀ ਕਿਤੇ ਫੇਰ ਰੱਖਦੇ ਹੋ ਉਹ ਪਾਰਸ ਦਾ ਟੁਕੜਾ ਨਾ ਪਸ਼ਾਂ ਦੇ ਵਿੱਚ ਉੱਥੇ ਟੰਗਦਾ ਉਹਨੇ ਕਹਿੰਦਾ ਭਗਤ ਜੀ ਆਹ ਟੰਗਿਆ ਜੇ ਮੈਂ ਜਦੋਂ ਵਿਹਲੇ ਹੋਗੇ ਨਾ ਜਿੰਨਾ ਤੁਹਾਡੇ ਕੋ ਲੋਹਾ ਹੈ ਨਾ ਉਹਨੂੰ ਲਾ ਕੇ ਸੋਨਾ ਬਣਾ ਲਿਓ ਫਿਰ ਉਹ ਮਹਾਤਮਾ ਸਾਧੂ 1.5-2 ਸਾਲ ਬੜਾ ਹੁੰਦੇ ਹੈ ਮਨ ਚ ਸੋਚਦਾ ਹੁਣ ਤੇ ਭਗਤ ਜੀ ਬੜੇ ਅਮੀਰ ਬਣ ਗਏ ਹੋਣਗੇ ਬڑے ਵੱਡੇ ਮਹਿਲ ਪਾਲੇ ਹੋਣਗੇ ਹੋਣਾ ਸਤ ਸੰਗੀ ਜਦੋਂ ਉਹ ਸਾਧੂ ਆਉਂਦਾ ਕੀ ਵੇਖਦਾ ਉਸੇ ਤਰ੍ਹਾਂ ਭਗਤ ਜੀ ਜੁੱਤੀਆਂ ਗਣਦੇ ਪਏ ਨੇ ਪਰਮੇਸ਼ਰ ਦੀ ਬੰਦਗੀ ਪਏ ਕਰਦੇ ਨੇ ਨਾਲ-ਨਾਲ ਕਹਿੰਦਾ ਭਗਤ ਜੀ ਇਹ ਕੀ ਤੁਹਾਨੂੰ ਐਡਾ ਕੀਮਤੀ ਪਾਰਸਲ ਟੁਕੜਾ ਦੇ ਕੇ ਗਿਆ ਸਾ ਮੈਂ ਪਾਰਸ ਦੇ ਕੇ ਗਿਆ ਤੁਸੀਂ ਅਜੇ ਵੀ ਜੁੱਤੀਆਂ ਗਣਦੇ ਪਏ ਹੋ ਉਹ ਪਾਰਸ ਕਿੱਥੇ ਹੈ ਅੱਗੋਂ ਭਗਤ ਜੀ ਬੜੀ ਨਿਮਰਤਾ ਦੇ ਨਾਲ ਅੱਖ ਲੱਗੇ ਉਹ ਭਲਿਆ ਮੇਰੇ ਉਹ ਕਿਸ ਕੰਮ ਦਾ ਜਿੱਥੇ ਤੂੰ ਰੱਖ ਕੇ ਗਿਆ ਸੀ ਉੱਥੇ ਹੁਣਾ ਤੇ ਉਹਨੇ ਕੀ ਵੇਖਦਾ ਜਿੱਥੇ ਉਹਨੇ ਟੰਗਿਆ ਸੀ ਨਾ ਉੱਥੇ ਟੰਗਿਆ ਹੋਇਆ ਜੀ ਉਹ ਸਾਧੂ ਨੇ ਵੀ ਭਗਤ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਐਡੇ ਮਾਇਆ ਤੋਂ ਨਿਰਲੇਪ ਭਾਗਾ ਵਾਲਿਓ ਜੋ ਰੱਬ ਦੇ ਪਿਆਰੇ ਹੁੰਦੇ ਨੇ ਭਗਤ ਜਾਨ ਹੁੰਦੇ ਨੇ ਉਹਨਾਂ ਦੇ ਹਿਰਦੇ ਚ ਨਾਮ ਵਸਦਾ ਹੈ ਨਾਮ ਉਹ ਨਾਮ ਦੇ ਵਪਾਰੀ ਹੁੰਦੇ ਨੇ ਨਾਮ ਦਾ ਵਣਜ ਕਰਦੇ